ਕਿਉਂਕਿ ਇਹ ਤਨ, ਇਹ ਸਰੀਰ ਭੋਜਨ ਤੋਂ ਬਣਿਆ ਹੈ ਤੇ ਭੋਜਨ ਦੇ ਨਾਲ ਚੱਲੇਗਾ। ਇਸ ਤਰ੍ਹਾਂ ਆਪਣੇ ਪਤੀ ਨੂੰ ਕਹਿ ਕੇ ਤੁਰ ਪੈਂਦੀ ਹੈ। ਰੱਬ ਦੇ ਭਰੋਸੇ ਉਹਨੂੰ ਛੱਡ ਜਾਂਵਦੀ, ਗੁਰੂ ਰਾਮਦਾਸ ਨਗਰੀ ਦੇ ਵਿੱਚ ਆਵਦੀ। ਰੱਬ ਦੇ ਭਰੋਸੇ ਛੱਡ ਜਾਂਦੀ ਹੈ ਤੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਨਗਰ ਵਿੱਚ ਪਹੁੰਚ ਜਾਂਦੀ ਹੈ। ਇਹ ਪੁੱਤਰੀ ਅਮੀਰ ਦੀ ਰਤਾ ਨੀ ਸੰਗਦੀ, ਤੇ ਘਰ ਘਰ ਅੱਗੇ ਜਾ ਕੇ ਭੀਖ ਮੰਗਦੀ। ਇੱਕ ਰਾਜੇ ਦੀ ਧੀ, ਇੱਕ ਅਮੀਰ ਦੀ ਧੀ ਹੋ ਕੇ ਰਤਾ ਭਰ ਵੀ ਸੰਗਦੀ ਨਹੀਂ ਹੈ, ਭੀਖ ਮੰਗਦੀ ਹੈ। ਆਖਦੀ ਜਿਉਂਦੇ ਤੁਹਾਡੇ ਰਹਿਣ ਵੀਰ ਨੀ, ਇਹ ਪਾਓ ਭੈਣੋ ਖੈਰ ਮੰਗਦੀ ਫਕੀਰਨੀ। ਕਹਿੰਦੀ ਹੈ ਕਿ ਤੁਹਾਡੇ ਵੀਰ ਭੈਣ ਭਰਾ ਜਿਉਂਦੇ ਰਹਿਣ, ਪਰ ਮੈਨੂੰ ਭੀਖ, ਮੈਨੂੰ ਖੈਰ ਪਾ ਦਿਓ, ਕਿਉਂਕਿ ਪੁੰਨ ਦੇ ਦੇ ਨਾਲ ਸਾਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਨੇ। ਇਹ ਪੁੰਨ ਦਾਨ ਜਿਹੜਾ ਇੱਥੇ ਕਰ ਜਾਵਦਾ, ਅੱਗੇ ਜਾ ਕੇ ਸੋਈ ਇਨਸਾਨ ਖਾਵਦਾ। ਜੋ ਇੱਥੇ ਪੁੰਨਦਾਨ ਕਰਦਾ ਹੈ, ਸੱਚੇ ਪਾਤਸ਼ਾਹ ਦੀ ਗੁਰਬਾਣੀ ਦੱਸਦੀ ਹੈ, ਅੱਗੇ ਜਾ ਕੇ ਉਹਨੂੰ ਉਹੀ ਕੁਝ ਪ੍ਰਾਪਤ ਹੁੰਦਾ ਹੈ। ਬਖਸ਼ੂਗਾ ਰੱਬ ਲਾਲਾਂ ਦੀਆਂ ਜੋੜੀਆਂ, ਤੇ ਗਲ ਵਿੱਚ ਬਗਲੀ ਤੇ ਗਾਵੇ ਘੋੜੀਆਂ। ਪਰਮਾਤਮਾ ਤੁਹਾਡੇ ਤੇ ਕਿਰਪਾ ਕਰੇਗਾ, ਪਰਮਾਤਮਾ ਤੁਹਾਨੂੰ ਪੁੱਤਰਾਂ ਦੀਆਂ ਦਾਤਾਂ ਬਖਸ਼ਿਸ਼ ਕਰੇਗਾ। ਇਸ ਤਰ੍ਹਾਂ ਅਸੀਸਾਂ ਦਿੰਦੀ ਹੈ ਰਜਨੀ ਤੇ ਨਾਲੇ ਭੀਖ ਮੰਗ ਰਹੀ ਹੈ। ਬਖਸ਼ੂਗਾ ਰੱਬ ਲਾਲਾਂ ਦੀਆਂ ਜੋੜੀਆਂ, ਤੇ ਗਲ ਵਿੱਚ ਬਗਲੀ ਤੇ ਗਾਵੇ ਘੋੜੀਆਂ। ਨਾਲੇ ਪ੍ਰਮਾਤਮਾ ਦੀਆਂ ਘੋੜੀਆਂ ਗਾਉਂਦੀ ਹੈ, ਨਾਲੇ ਭੀਖ ਮੰਗਦੀ ਹੈ। ਉਹ ਸੁਣ ਲਵੋ ਦੁਖਿਆਰ ਦੀ ਕਹਾਣੀ ਨੂੰ, ਉਹ ਦੱਸਦੀ ਖੜੋ ਕੇ ਬੁੜੀਆਂ ਦੀ ਢਾਣੀ ਨੂੰ। ਕਹਿੰਦੀ ਹੈ ਮੈਂ ਬਹੁਤ ਦੁਖਿਆਰਨ ਹਾਂ, ਕਿਉਂਕਿ ਮੈਂ ਸੇਠ ਦੁਨੀ ਚੰਦ ਦੀ ਧੀ ਹਾਂ, ਪਰ ਮੈਂ ਸੱਚ ਬੋਲਿਆ ਤੇ ਪਿਤਾ ਨੇ ਮੇਰੇ ਤੇ ਕ੍ਰੋਧਿਤ ਹੋ ਕੇ ਮੇਰੀ ਸ਼ਾਦੀ ਇੱਕ ਕੋਹੜੀ ਦੇ ਨਾਲ ਕਰ ਦਿੱਤੀ। ਕਰਮਾਂ 'ਚ ਨਹੀਂ ਸੁਖੜਾ ਨਿਭਾਗ ਦੇ, ਪੰਜੇ ਪੰਖ ਮਾਰੇ ਮੈਡੜੇ ਸੁਹਾਗ ਦੇ। ਖੌਰੇ ਮੇਰੇ ਕਰਮਾਂ ਵਿੱਚ ਸੁੱਖ ਨਹੀਂ ਹੈ। ਮੇਰੇ ਪਤੀ ਦੇ ਪੰਜੇ ਪੰਖ ਮਾਰੇ ਹਨ, ਸਰੀਰ ਦਾ ਕੋਈ ਵੀ ਅੰਗ ਕੰਮ ਨਹੀਂ ਕਰਦਾ। ਇੰਨੀ ਗੱਲ ਕਹੀ ਤੇ ਰੋਣ ਲੱਗ ਪੈਂਦੀ ਹੈ। ਉਹ ਨੈਣਾਂ ਵਿੱਚ ਨੀਰ ਬਰਸਾਤਾਂ ਲਾ ਲੀਆਂ, ਸਾਉਣ ਦੇ ਦਿਨਾਂ 'ਚ ਜਿਵੇਂ ਘਟਾ ਕਾਲੀਆਂ। ਰੋਣ ਲੱਗਦੀ ਹੈ ਤੇ ਇਸ ਤਰ੍ਹਾਂ ਅੱਥਰੂ ਵਹਾਉਂਦੀ ਹੈ ਜਿਵੇਂ ਸਾਉਣ ਭਾਦੋ ਦੇ ਮੀਂਹ ਵਗਦੇ ਹੁੰਦੇ ਹਨ। ਗਲ ਵਿੱਚ ਖਫਣੀ ਫਕੀਰਾਂ ਨਾਲ ਕੀ, ਦੁੱਖੜੇ ਉਠਾਵੇ ਪਾਤਸ਼ਾਹ ਦੀ ਬਾਲਕੀ। ਗਲ ਵਿੱਚ ਫਕੀਰਾਂ ਨਾਲ ਦੀ ਖਫਣੀ ਪਾਈ ਹੈ ਤੇ ਇੱਕ ਰਾਜੇ ਦੀ ਧੀ ਦੁੱਖ ਉਠਾ ਰਹੀ ਹੈ। ਗਰਦ ਛਿਪਾਇਆ ਉਹਦੇ ਬੰਦ ਬੰਦ ਨੂੰ, ਲੱਗਿਆ ਗ੍ਰਹਿਣ ਜਿਵੇਂ ਹੁੰਦਾ ਚੰਦ ਨੂੰ। ਸਾਹਿਬ ਕਹਿੰਦੇ ਹਨ, ਉਹਨਾਂ ਔਰਤਾਂ ਨੂੰ ਦੱਸਦੀ ਹੈ ਕਿ ਮੇਰੇ ਪਤੀ ਦਾ ਸਰੀਰ ਕੋਹੜ ਦੇ ਨਾਲ, ਗਰਦ ਦੇ ਨਾਲ ਲੁਕਿਆ ਹੋਇਆ ਹੈ। ਜਿਸ ਤਰ੍ਹਾਂ ਚੰਦਰਮਾ ਨੂੰ ਗ੍ਰਹਿਣ ਲੱਗਦਾ ਹੈ, ਇਸੇ ਤਰ੍ਹਾਂ ਮੇਰੇ ਪਤੀ ਨੂੰ ਕੋਹੜ ਹੋਇਆ ਪਿਆ ਹੈ। ਗਿਆਨਨਾਥ ਉਹ ਡੋਲਦੇ ਮਜਾਲ ਨਾ, ਜਿਨ੍ਹਾਂ ਦੀ ਪ੍ਰੀਤ ਲੱਗ ਗਈ ਗੋਪਾਲ ਨਾ। ਚੋਜੀ ਪ੍ਰੀਤਮ ਗੁਰੂ ਗਿਆਨਨਾਥ ਮਹਾਰਾਜ ਗੁਰਬਾਣੀ ਵਿੱਚ ਲਿਖਦੇ ਹਨ ਕਿ ਗਿਆਨਨਾਥ ਉਹ ਡੋਲਦੇ ਮਜਾਲ ਨਾ, ਤੇ ਜਿਨ੍ਹਾਂ ਦੀ ਪ੍ਰੀਤ ਲੱਗ ਗਈ ਗੋਪਾਲ ਨਾ। ਪਰ ਸਾਹਿਬ ਕਹਿੰਦੇ ਹਨ, ਜਦੋਂ ਇਨਸਾਨ ਦੇ ਕਰਮ ਸੁੱਤੇ ਜਾਗਦੇ ਹਨ ਨਾ, ਪਰਮਾਤਮਾ ਕਿਰਪਾ ਕਰ ਦਿੰਦਾ ਹੈ। ਰਜਨੀ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਨਗਰੀ ਵਿੱਚ ਭੀਖ ਮੰਗਦੀ ਪਈ ਹੈ ਤੇ ਜਿੱਥੇ ਆਪਣਾ ਕੋਹੜੀ ਪਿੰਗਲਾ ਪਤੀ ਬੇਰੀ ਦੇ ਹੇਠਾਂ ਬਿਠਾ ਕੇ ਆਈ ਹੈ, ਉੱਥੇ ਪਿੱਛੇ ਪ੍ਰਮਾਤਮਾ ਦੀ ਬੜੀ ਕਿਰਪਾ ਹੁੰਦੀ ਹੈ, ਬੜੀ ਰਹਿਮਤ ਹੁੰਦੀ ਹੈ। ਉਹ ਕੋਹੜੀ ਬੈਠਾ ਹੈ ਤੇ ਆਕਾਸ਼ ਵਿੱਚੋਂ ਆਵਾਜ਼ ਆਉਣੀ ਸ਼ੁਰੂ ਹੁੰਦੀ ਹੈ, ਕਾਗੋ ਹੰਸ ਕਰੇ ਮੇਰਾ ਗੋਬਿੰਦ, ਕਾਗੋ ਹੰਸ ਕਰੇ, ਕਾਗੋ ਹੰਸ ਕਰੇ ਮੇਰਾ ਗੋਬਿੰਦ, ਕਾਗੋ ਹੰਸ ਕਰੇ। ਇਸ ਤਰ੍ਹਾਂ ਕਰਕੇ ਆਕਾਸ਼ ਵਿੱਚੋਂ ਆਕਾਸ਼ ਬਾਣੀ ਹੋ ਰਹੀ ਹੈ ਤੇ ਉਹ ਕੋਹੜੀ ਪਿੰਗਲਾ ਮਨ ਲਾ ਕੇ ਸੁਣੀ ਜਾਂਦਾ ਹੈ ਤੇ ਦਿਲ ਵਿੱਚ ਇੱਦਾਂ ਵਿਚਾਰ ਆਉਂਦੀ ਹੈ ਕਿ ਜਿਵੇਂ ਅੱਜ ਮੇਰਾ ਕੋਹੜ, ਜਿਵੇਂ ਮੇਰਾ ਅੱਜ ਪਿੰਗਲਪਨ ਖਤਮ ਹੋ ਜਾਣਾ ਹੈ। ਸੁਣੀ ਜਾਂਦਾ ਹੈ ਤੇ ਸੁਣਦਿਆਂ ਸੁਣਦਿਆਂ ਅੱਖਾਂ ਬੰਦ ਹਨ ਤੇ ਧਰਤੀ ਦੇ ਵਿੱਚੋਂ ਅੰਮ੍ਰਿਤ ਜਲ ਦੇ ਸੋਮੇ ਫੁੱਟਣੇ ਸ਼ੁਰੂ ਹੋ ਜਾਂਦੇ ਹਨ। ਬੇਰੀ ਦੇ ਮੁੱਢ ਦੇ ਨਾਲੋਂ ਅੰਮ੍ਰਿਤ ਜਲ ਦੇ ਸੋਮੇ ਫੁੱਟਣੇ ਸ਼ੁਰੂ ਹੋ ਜਾਂਦੇ ਹਨ ਤੇ ਉਹਦੇ ਦੇਖਦਿਆਂ ਦੇਖਦਿਆਂ ਉੱਥੇ ਇੱਕ ਛੋਟੀ ਜਿਹੀ ਛੱਪੜੀ ਬਣਦੀ ਹੈ, ਛੱਪੜੀ ਬਣਦੀ ਹੈ ਤੇ ਉਸ ਛੱਪੜੀ ਦੇ ਵਿੱਚ ਕਾਲਾ ਕਾਂ ਇਸ਼ਨਾਨ ਕਰ ਲੈਂਦਾ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਹਨ, ਕਾਲਾ ਕਾਂ ਇਸ਼ਨਾਨ ਕਰਦਾ ਹੈ ਤੋ ਹੰਸ ਦਾ ਰੂਪ ਧਾਰਨ ਕਰਕੇ ਉੱਡ ਜਾਂਦਾ ਹੈ। ਉਹ ਕਾਲਾ ਕਾਂ ਇਸ਼ਨਾਨ ਕਰਦਾ, ਹੰਸ ਦਾ ਰੂਪ ਧਾਰਨ ਕਰਕੇ ਉੱਡ ਜਾਂਦਾ ਹੈ ਤੇ ਉਹ ਕੋਹੜੀ ਪਿੰਗਲਾ ਬੜੀ ਗੌਰ ਦੇ ਨਾਲ ਦੇਖੀ ਜਾ ਰਿਹਾ। ਜਦੋਂ ਅਨੇਕਾਂ ਕਾਲੇ ਕਾਵਾਂ ਤੋਂ ਹੰਸ ਬਣੇ, ਉਹ ਕੋਹੜੀ ਦੇ ਦਿਲ ਵਿੱਚ ਸੋਚ ਆਈ, ਸਮਝ ਆਈ, ਵਿਚਾਰ ਆਈ ਕਿ ਜੇਕਰ ਇਹ ਕਾਲੇ ਕਾਵਾਂ ਤੋਂ ਹੰਸ ਬਣ ਸਕਦੇ ਹਨ, ਹੋ ਸਕਦਾ ਪ੍ਰਭੂ ਪ੍ਰਮਾਤਮਾ ਨਿਰੰਕਾਰ ਅਕਾਲ ਪੁਰਖ ਮੇਰੇ ਤੇ ਵੀ ਰਹਿਮਤ ਕਰ ਦੇਵੇ, ਮੈਂ ਵੀ ਇਹਦੇ 'ਚ ਇਸ਼ਨਾਨ ਪਾਣੀ ਕਰ ਲਵਾਂ, ਹੋਰ ਨਹੀਂ ਤਾਂ ਮੇਰਾ ਕੋਹੜ ਪਾਣੀ ਮਿਟ ਜਾਵੇਗਾ। ਇਹ ਸੋਚ ਦੇ ਨਾਲ, ਇਹ ਇਸ ਸਮਝ ਦੇ ਨਾਲ, ਇਸ ਵਿਚਾਰ ਦੇ ਨਾਲ ਸਾਹਿਬ ਕਹਿੰਦੇ ਰੁੜਦਾ ਰੁੜੇਂਦਾ ਛੱਪੜੀ ਚ ਵੜਿਆ ਤੇ ਸਰਾਜਿਤ ਹੋ ਕੇ ਖਾਰੀ ਕੋਲ ਖੜਿਆ। ਉਹ ਰੁੜਦਾ ਰੁੜੇਂਦਾ ਛੱਪੜੀ ਵਿੱਚ ਵੜ ਜਾਂਦਾ ਹੈ ਤੇ ਪ੍ਰਭੂ ਪ੍ਰਮਾਤਮਾ ਨਿਰੰਕਾਰ ਅਕਾਲ ਪੁਰਖ ਦੀ ਰਹਿਮਤ ਹੋ ਜਾਂਦੀ ਹੈ, ਸਾਰਾ ਕੋਹੜਪਨ ਪਿਗਲਪਨ ਖਤਮ ਹੋ ਜਾਂਦਾ ਹੈ, ਮਿਟ ਜਾਂਦਾ ਹੈ। ਤੇ ਜਿਸ ਖਾਰੀ ਦੇ ਵਿੱਚ ਬੈਠਾ ਸੀ ਉਸੇ ਖਾਰੀ ਨੂੰ ਮੂਧਾ ਕਰ ਦਿੱਤਾ, ਉਹਦੇ ਉੱਪਰ ਚੌਂਕੜਾ ਮਾਰਿਆ ਤੇ ਬੈਠ ਜਾਂਦਾ। ਜੋ ਚੌਂਕੜਾ ਮਾਰ ਕੇ ਬੈਠ ਗਿਆ, ਇੰਨੇ ਨੂੰ ਰਜਨੀ ਭੀਖ ਮੰਗ ਕੇ ਆਈ ਤੇ ਕੀ ਦੇਖਦੀ ਹੈ ਕਿ ਜਿੱਥੇ ਆਪਣਾ ਕੋਹੜੀ ਪਿੰਗਲਾ ਪਤੀ ਬਿਠਾ ਕੇ ਗਈ ਸੀ, ਉੱਥੇ ਨੌ ਬਰ ਨੌ ਉੱਥੇ ਸਰਾਜਿਤ ਆਦਮੀ ਬੈਠਾ ਹੈ। ਤੇ ਰਜਨੀ ਪੁੱਛਦੀ ਕਿ ਮਹਾਰਾਜ, ਮੈਂ ਇੱਥੇ ਆਪਣਾ ਕੋਹੜੀ ਪਿੰਗਲਾ ਪਤੀ ਬਿਠਾ ਕੇ ਗਈ ਸੀ, ਉਹ ਕਿੱਧਰ ਗਿਆ ਹੈ? ਉਹ ਕਹਿਣ ਲੱਗਾ ਕਿ ਮੈਂ ਹੀ ਤੇਰਾ ਕੋਹੜੀ ਪਿੰਗਲਾ ਪਤੀ ਆ। ਰਜਨੀ ਕਹਿਣ ਲੱਗੀ, ਤੁਸੀਂ ਮੇਰੇ ਕੋਹੜੀ ਪਿੰਗਲਾ ਪਤੀ ਨਹੀਂ ਹੋ ਸਕਦੇ, ਕਿਉਂਕਿ ਮੇਰੇ ਪਤੀ ਦੇ ਪੰਜੇ ਪੰਖ ਮਾਰੇ ਸਨ, ਸਰੀਰ ਦਾ ਇੱਕ ਵੀ ਅੰਗ ਕੰਮ ਨਹੀਂ ਕਰਦਾ ਸੀ। ਤੁਸੀਂ ਨੌ ਬਰ ਨੌ, ਤੁਸੀਂ ਸਰਾਜਿਤ ਆਦਮੀ, ਤੁਸੀਂ ਮੇਰੇ ਪਤੀ ਨਹੀਂ ਹੋ ਸਕਦੇ। ਇਸ ਗੱਲ ਤੋਂ ਆਪਸੀ ਤਕਰਾਰ ਹੋ ਗਿਆ, ਇਸ ਗੱਲ ਤੋਂ ਆਪਸੀ ਝਗੜਾ ਹੋ ਗਿਆ। ਤੇ ਸਾਹਿਬ ਕਹਿੰਦੇ ਨੇ, ਲਾਗੇ ਜੋ ਲੋਕ ਖੇਤਾਂ ਵਿੱਚ ਕੰਮ ਕਰਦੇ ਪਏ ਸਨ, ਉਹ ਇਕੱਤਰ ਹੋਏ, ਉਹ ਇਕੱਠੇ ਹੋਏ ਤੇ ਕਹਿਣ ਲੱਗੇ ਕਿ ਹੇ ਰਜਨੀ, ਕੀ ਗੱਲ ਹੋਈ ਹੈ ਜਿਸ ਦੇ ਕਾਰਨ ਤੁਹਾਡਾ ਆਪਸੀ ਤਕਰਾਰ ਹੋ ਗਿਆ ਹੈ, ਜਿਸ ਦੇ ਕਾਰਨ ਤੁਹਾਡਾ ਆਪਸੀ ਝਗੜਾ ਹੋਇਆ, ਇਹਦਾ ਕੀ ਕਾਰਨ ਹੋਇਆ? ਉਹ ਕਹਿਣ ਲੱਗੀ, ਮੈਂ ਇੱਥੇ ਆਪਣਾ ਕੋਹੜੀ ਪਿੰਗਲਾ ਪਤੀ ਬਿਠਾ ਕੇ ਗਈ ਸੀ, ਤੇ ਉਹਦੇ ਸਰੀਰ ਦੇ ਪੰਜੇ ਪੰਖ ਮਾਰੇ ਸਨ, ਇੱਕ ਵੀ ਸਰੀਰ ਦਾ ਅੰਗ ਨਹੀਂ ਕੰਮ ਕਰਦਾ ਸੀ। ਤੇ ਮਹਾਰਾਜ, ਤੇ ਇਹ ਨੌ ਬਰ ਨੌ, ਇਹਨੂੰ ਮੈਂ ਪੁੱਛਿਆ ਕਿ ਮੇਰਾ ਪਤੀ ਕਿੱਥੇ ਹੈ? ਤੇ ਇਹ ਕਹਿੰਦਾ ਮੈਂ ਹੀ ਤੇਰਾ ਪਤੀ ਹਾਂ। ਤੁਸੀਂ ਦੱਸੋ ਕਿ ਇਹ ਮੇਰਾ ਪਤੀ ਕਿਸ ਤਰ੍ਹਾਂ ਹੋ ਸਕਦਾ ਹੈ? ਨੇੜੇ ਦੇ ਲੋਕ ਜੋ ਖੇਤਾਂ ਵਿੱਚ ਕੰਮ ਕਰ ਰਹੇ ਸਨ, ਉਹ ਕਹਿਣ ਲੱਗੇ ਕਿ ਰਜਨੀ, ਜੇਕਰ ਤੈਨੂੰ ਇਸ ਗੱਲ ਤੇ ਕੋਈ ਸ਼ੰਕਾ ਹੈ ਤੇ ਇੱਥੋਂ ਥੋੜੀ ਦੂਰ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਪਵਿੱਤਰ ਨਗਰੀ ਹੈ ਤੇ ਉੱਥੇ ਜਾਓ, ਉਹਨਾਂ ਦੇ ਘਰ ਦਰ ਅਰਦਾਸ ਕਰੋ, ਉਹ ਤੁਹਾਡੀ ਬਿਪਤਾ ਦਾ ਖੰਡਨ ਕਰ ਦੇਵਣਗੇ। ਉਹ ਨੇੜੇ ਦੇ ਲੋਕ ਜੋ ਇਕੱਤਰ ਹੋਏ ਸਨ, ਇਕੱਠੇ ਹੋਏ ਸਨ, ਉਹ ਰਜਨੀ ਨੂੰ ਔਰ ਸਰਾਜਿਤ ਹੋਏ ਆਦਮੀ ਨੂੰ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੇ ਪਵਿੱਤਰ ਦਰਬਾਰ ਵਿੱਚ ਲੈ ਜਾਂਦੇ ਹਨ। ਜਦੋਂ ਪਵਿੱਤਰ ਦਰਬਾਰ ਵਿੱਚ ਪਹੁੰਚੇ ਤੇ ਰਜਨੀ ਪਹੁੰਚਦਿਆਂ ਸਾਰ ਹੀ ਦੁਹਾਈਆਂ ਪਾਉਣ ਲੱਗਦੀ ਹੈ। ਤੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਨੇ ਕਿ ਲੜਕੀ ਰਜਨੀ, ਕੀ ਗੱਲ ਹੋਈ ਹੈ ਜਿਹਦੇ ਕਾਰਨ ਤੂੰ ਦੁਹਾਈਆਂ ਪਾ ਰਹੀ ਹੈ? ਕਹਿਣ ਲੱਗੀ, ਮਹਾਰਾਜ, ਮੈਂ ਆਪ ਜੀ ਦੀ ਨਗਰੀ ਦੇ ਵਿੱਚ ਭੀਖ ਮੰਗਣ ਵਾਸਤੇ ਆਈ ਸੀ ਤੇ ਨਗਰੀ ਤੋਂ ਬਾਹਰ ਇੱਕ ਬੇਰੀ ਹੈ, ਉਸ ਬੇਰੀ ਦੇ ਹੇਠਾਂ ਮੈਂ ਆਪਣਾ ਕੋਹੜੀ ਪਿੰਗਲਾ ਪਤੀ ਬਿਠਾ ਕੇ ਆਈ ਸੀ। ਉਹਦਾ ਸਰੀਰ ਸਾਰਾ ਹੀ ਕੋਹੜ ਦਾ ਭਰਿਆ ਸੀ। ਤੇ ਜਦੋਂ ਮੈਂ ਭੀਖ ਮੰਗ ਕੇ ਵਾਪਸ ਗਈ ਤੇ ਆ ਜੋ ਮੇਰੇ ਨਾਲ ਹੈ ਨਾ, ਇਹ ਨੌ ਪਰ ਨੌ ਆਦਮੀ ਉੱਥੇ ਬੈਠਾ। ਮੈਂ ਇਹਨੂੰ ਪੁੱਛਿਆ ਕਿ ਮੇਰਾ ਪਤੀ ਕਿੱਥੇ ਹੈ? ਤੇ ਇਹ ਮੈਨੂੰ ਕਹਿੰਦਾ ਕਿ ਮੈਂ ਹੀ ਤੇਰਾ ਪਤੀ ਹਾਂ। ਹੁਣ ਤੁਸੀਂ ਦੱਸੋ, ਇਹ ਮੇਰਾ ਪਤੀ ਕਿਸ ਤਰ੍ਹਾਂ ਹੋ ਸਕਦਾ? ਮੇਰੇ ਪਤੀ ਦੇ ਤਾਂ ਸਾਰਾ ਸਰੀਰ ਕੋਹੜ ਭਰਿਆ ਸੀ, ਇਹ ਮੇਰੇ ਪਤੀ ਨਹੀਂ ਹੋ ਸਕਦੇ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਬੜੇ ਅਦਬ, ਬੜੇ ਮਾਣ, ਬੜੇ ਪਿਆਰ ਸਤਿਕਾਰ ਦੇ ਨਾਲ ਗੱਲ ਨੂੰ ਸੁਣਿਆ ਤੇ ਉਹ ਸਰਾਜਿਤ ਹੋਏ ਆਦਮੀ ਨੂੰ ਪੁੱਛਣ ਲੱਗੇ ਕਿ ਹੇ ਲੜਕੇ, ਜੋ ਰਜਨੀ ਕਹਿ ਰਹੀ ਹੈ ਸੱਚਾਈ ਹੈ? ਕਹਿਣ ਲੱਗਾ, ਮਹਾਰਾਜ, ਬਿਲਕੁਲ ਸੱਚ ਹੈ। ਜਦੋਂ ਰਜਨੀ ਭੀਖ ਮੰਗਣ ਵਾਸਤੇ ਆਈ ਸੀ, ਮੈਂ ਵਾਕਿਆ ਕੋਹੜੀ ਸੀ, ਪਰ ਜਦੋਂ ਮੈਂ ਕਹਿਣਾ ਪਿਆ ਇਹ ਵੀ ਸੱਚ ਹੈ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਹੱਸ ਪੈਂਦੇ ਹਨ ਤੇ ਹੱਸ ਕੇ ਕਹਿਣ ਲੱਗੇ ਕਿ ਜੋ ਰਜਨੀ ਕਹਿੰਦੀ ਹੈ ਉਹ ਵੀ ਸੱਚ ਹੈ ਤੇ ਜੋ ਤੂੰ ਕਹਿੰਦਾ ਇਹ ਵੀ ਸੱਚ ਹੈ, ਪਰ ਵਿੱਚ ਵਿਚਾਲੇ ਸੱਚ ਕੀ ਹੈ, ਖੁੱਲ੍ਹ ਕੇ ਬਿਆਨ ਕਰੋ।
ਉਹ ਸਰਾਜਿਤ ਹੋਇਆ ਆਦਮੀ ਕਹਿਣ ਲੱਗਾ ਕਿ ਮਹਾਰਾਜ, ਜਦੋਂ ਰਜਨੀ ਭੀਖ ਮੰਗਣ ਵਾਸਤੇ ਆਈ ਸੀ, ਮੈਂ ਵਾਕਿਆ ਹੀ ਕੋਹੜੀ ਸੀ, ਮੈਂ ਵਾਕਿਆ ਹੀ ਪਿੰਗਲਾ ਸੀ, ਪਰ ਉੱਥੇ ਮੇਰੇ ਦੇਖਦਿਆਂ ਦੇਖਦਿਆਂ ਧਰਤੀ ਦੇ ਵਿੱਚ ਅੰਮ੍ਰਿਤ ਜਲ ਦੇ ਸੋਮੇ ਫੁੱਟੇ ਤੇ ਉੱਥੇ ਇੱਕ ਛੱਪੜੀ ਬਣ ਗਈ। ਉੱਥੇ ਪਾਣੀ ਇਕੱਠਾ ਹੋਇਆ ਤੇ ਉਹਦੇ ਵਿੱਚ ਕਾਲਾ ਕਾਂ ਇਸ਼ਨਾਨ ਕਰਦਾ ਸੀ ਤੇ ਸੱਚੇ ਪਾਤਸ਼ਾਹ ਰਹਿਮਤ ਹੁੰਦੀ ਸੀ, ਉਹ ਹੰਸ ਬਣ ਜਾਂਦਾ ਸੀ। ਇੱਕ ਨਹੀਂ, ਅਨੇਕਾਂ ਹੀ ਕਾਲੇ ਕਾਂ ਉੱਥੋਂ ਹੰਸ ਬਣੇ। ਤੇ ਸੱਚੇ ਪਾਤਸ਼ਾਹ, ਮੈਂ ਸੋਚਿਆ ਕਿ ਜੇਕਰ ਕਾਲੇ ਕਾਵਾਂ ਤੋਂ ਹੰਸ ਬਣ ਸਕਦੇ ਹਨ ਤੇ ਹੋ ਸਕਦਾ ਮੈਂ ਵੀ ਇਸ਼ਨਾਨ ਪਾਣੀ ਕਰਾਂ ਤੇ ਮੇਰਾ ਵੀ ਕੋੜ੍ਹਪਨ, ਮੇਰਾ ਵੀ ਪਿਗਲਪਨ ਖਤਮ ਹੋ ਜਾਵੇ। ਤੇ ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਹੋ ਗਈ, ਮੈਂ ਉਹਦੇ ਵਿੱਚ ਇਸ਼ਨਾਨ ਕੀਤਾ ਤੇ ਮੇਰੇ ਤੇ ਰਹਿਮਤ ਹੋ ਗਈ, ਮੇਰਾ ਕੋੜ੍ਹਪਣ, ਮੇਰਾ ਪਿਗਲਪਣ ਮਿਟ ਗਿਆ, ਖਤਮ ਹੋ ਗਿਆ। ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਕਹਿਣ ਲੱਗੇ, ਸਾਨੂੰ ਕੀ ਸਬੂਤ ਹੈ ਤੂੰ ਸੱਚ ਕਹਿੰਦਾ ਕਿ ਵਾਕਈ ਇਹਦਾ ਪਤੀ ਹੈ? ਕਹਿਣ ਲੱਗਾ, ਮਹਾਰਾਜ ਮੇਰੀ ਕੋੜ੍ਹ ਭਰੀ ਚੀਚੀ ਰਹਿ ਗਈ ਹੈ ਤੇ ਜੇਕਰ ਉਸ ਅੰਮ੍ਰਿਤ ਜਲ ਵਿੱਚ ਭਿਗੋਇਆ, ਜੇਕਰ ਉਸ ਅੰਮ੍ਰਿਤ ਜਲ ਵਿੱਚ ਇਸ਼ਨਾਨ ਪਾਣੀ ਕਰਾਇਆ, ਮੇਰੀ ਇਸ ਚੀਚੀ ਦਾ ਕੋੜ੍ਹਪਨ ਪਿਗਲਪਨ ਮਿਟ ਜਾਵੇ ਤੇ ਤੁਸੀਂ ਮੰਨ ਲੈਣਾ ਕਿ ਮੈਂ ਵਾਕਿਆ ਇਸ ਦਾ ਪਤੀ ਹਾਂ। ਇਹ ਗੱਲ ਸੁਣੀ ਤੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਉਹਨਾਂ ਦੇ ਨਾਲ ਤੁਰ ਪੈਂਦੇ ਆ, ਉਹਨਾਂ ਦੇ ਨਾਲ ਤੁਰ ਪੈਂਦੇ ਹਨ। ਤੇ ਸੱਚੇ ਪਾਤਸ਼ਾਹ ਕਹਿੰਦੇ ਨੇ ਤੁਰਦੇ ਫਿਰਦੇ ਉੱਥੇ ਪਹੁੰਚ ਗਏ ਜਿੱਥੇ ਅੰਮ੍ਰਿਤ ਜਲ ਸੰਤੋਖਿਆ ਗਿਆ ਸੀ। ਉਹ ਜਗ੍ਹਾ ਤੇ ਪਹੁੰਚੇ ਤਾਂ ਉਸ ਲੜਕੇ ਨੂੰ ਕਹਿਣ ਲੱਗੇ ਕਿ ਲੜਕੇ, ਤੂੰ ਸਾਨੂੰ ਆਪਣਾ ਸਬੂਤ ਦੇ। ਜਦੋਂ ਇਸ ਤਰ੍ਹਾਂ ਕਹਿ ਤੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦਾ ਹੁਕਮ ਮਿਲਦਿਆਂ ਸਾਰ ਉਸ ਸਰਾਜਿਤ ਹੋਏ ਆਦਮੀ ਨੇ ਆਪਣੀ ਕੋੜ੍ਹ ਭਰੀ ਚੀਚੀ ਨੂੰ ਉਸ ਅੰਮ੍ਰਿਤ ਜਲ ਵਿੱਚ ਭਿਗੋਇਆ ਹੈ, ਇਸ਼ਨਾਨ ਪਾਣੀ ਕਰਾਇਆ ਹੈ। ਐਸੀ ਸਤਿਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੁੰਦੀ ਹੈ, ਉਹਦਾ ਕੋੜ੍ਹਪਨ, ਉਹਦਾ ਪਿਗਲਪਨ ਮਿਟ ਜਾਂਦਾ ਹੈ, ਖਤਮ ਹੋ ਜਾਂਦਾ ਹੈ। ਜਦੋਂ ਕੋੜ੍ਹਪਨ ਪਿਗਲਪਨ ਮਿਟ ਜਾਂਦਾ ਹੈ, ਖਤਮ ਹੋ ਜਾਂਦਾ ਹੈ, ਤੇ ਚੌਥੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਉਸ ਲੜਕੀ ਰਜਨੀ ਨੂੰ ਤੇ ਉਸ ਸਰਾਜਿਤ ਹੋਏ ਆਦਮੀ ਨੂੰ ਆਪਣੇ ਕਲਾਵੇ ਵਿੱਚ ਲੈ ਲੈਂਦੇ ਹਨ, ਆਪਣੀ ਬੁੱਕਲ ਵਿੱਚ ਲੈ ਲੈਂਦੇ ਹਨ, ਗਲ ਵਕੜੀ ਪਾ ਲੈਂਦੇ ਹਨ, ਜੱਫੀ ਪਾ ਕੇ ਕਹਿ ਲੱਗਦੇ ਹਨ ਕਿ ਹੇ ਧੀਏ, ਇਹ ਵਾਕਿਆ ਹੀ ਤੇਰਾ ਪਤੀ ਹੈ, ਕਿਉਂਕਿ ਤੇਰਾ ਜੱਤ ਸੱਤ ਪੱਕਾ ਸੀ, ਤਾਂ ਹੀ ਪ੍ਰਭੂ ਪ੍ਰਮਾਤਮਾ ਨਿਰੰਕਾਰ ਅਕਾਲ ਪੁਰਖ ਨੇ ਤੇਰੀ ਪੱਤ ਨੂੰ ਢੱਕਿਆ ਹੈ। ਰੱਖਿਆ ਜਿਨ੍ਹਾਂ ਨੇ ਪੂਰਾ ਜੱਤ ਸੱਤ ਨੂੰ, ਉਹ ਢੱਕਦਾ ਗੋਪਾਲ ਜੀ ਤਿਨਾਂ ਦੀ ਪੱਤ ਨੂੰ। ਰਾਮ ਨਾਮ ਉਹਦਾ ਟੁੱਟੀਆਂ ਨੂੰ ਗੰਢਦਾ, ਛਿਨ ਮੇ ਅਨੇਕ ਦੁੱਖੜੇ ਨਖੰਡਦਾ। ਜਦੋਂ ਸੁੱਖ ਲੈਣ ਦਾ ਵਕਤ ਆਵਦਾ, ਉਹ ਪਿੰਗਲਾ ਤਖਤ ਪਾਤਸ਼ਾਹ ਦਾ ਪਾਵਦਾ। ਸਾਹਿਬ ਕਹਿੰਦੇ ਜਦੋਂ ਸੁੱਖ ਲੈਣ ਦਾ ਵਕਤ ਆਉਂਦਾ ਹੈ ਤੇ ਪ੍ਰਮਾਤਮਾ ਭਿਖਾਰੀ ਤੋਂ ਰਾਜਾ ਬਣਾ ਦਿੰਦਾ ਹੈ। ਹਰੀ ਤੋਂ ਮਿਲਣ ਮੰਗੀਆਂ ਮਜ਼ਦੂਰੀਆਂ, ਕੀਤੀਆਂ ਕਮਾਈਆਂ ਜਿਨ੍ਹਾਂ ਹੋਣ ਪੂਰੀਆਂ। ਸਾਹਿਬ ਕਹਿੰਦੇ ਜਿਹੜੇ ਉਹਦੇ ਨਾਮ ਦੀ ਕਮਾਈ ਕਰਦੇ ਹਨ ਤੇ ਪ੍ਰਮਾਤਮਾ ਤੋਂ ਮੂੰਹੋਂ ਮੰਗੇ ਫਲ ਪ੍ਰਾਪਤ ਕਰਦੇ ਹਨ। ਅੰਗ ਸੰਗ ਰਹਿੰਦਾ ਤਿੰਨਾਂ ਦੇ ਨਿਦਾਨ ਜੀ, ਤੇ ਜਿਨ੍ਹਾਂ ਨੇ ਲਗਾਏ ਉਸ ਨਾਲ ਧਿਆਨ ਜੀ। ਪ੍ਰਮਾਤਮਾ ਉਹਨਾਂ ਦੇ ਅੰਗ ਸੰਗ ਰਹਿੰਦਾ ਹੈ ਜਿਹੜੇ ਉਹਦੇ ਨਾਲ ਧਿਆਨ ਧਰਦੇ ਹਨ। ਦੁਖੀਆਂ ਦੇ ਦੁੱਖ ਕਿਸ ਤਰ੍ਹਾਂ ਨਿਵਾਰਦਾ, ਤੇ ਰੰਗ ਢੰਗ ਦੇਖੋ ਸਤ ਕਰਤਾਰ ਦਾ। ਕੁਦਰਤ ਰਾਣੀ ਬਹਾਨੇ ਨਾਲ ਵਰਤਦੀ ਹੈ, ਐਸਾ ਕੁਦਰਤ ਨੇ ਬਹਾਨਾ ਬਣਾਇਆ, ਉਹਦਾ ਦੁੱਖ ਕੱਢ ਦਿੱਤਾ। ਉਹ ਕਾਲਾ ਕਾਗ ਆ ਕੇ ਛੱਪੜੀ ਚ ਨਾਵਦਾ, ਬਣ ਕੇ ਹੰਸ ਉਹ ਉੱਡ ਜਾਵਦਾ। ਕਾਲਾ ਕਾਗ ਇਸ਼ਨਾਨ ਕਰਦਾ, ਉਹਦੇ ਦਿਲ ਨੂੰ ਠੇਸ ਪਹੁੰਚਦੀ ਕਿ ਜੇਕਰ ਕਾਲੇ ਕਾਵਾਂ ਤੋਂ ਹੰਸ ਬਣ ਸਕਦੇ ਹਨ ਤੇ ਮੇਰੇ ਤੇ ਵੀ ਪ੍ਰਮਾਤਮਾ ਰਹਿਮਤ ਕਰ ਸਕਦਾ ਹੈ, ਮੈਂ ਵੀ ਇਹਦੇ ਤੇ ਇਸ਼ਨਾਨ ਪਾਣੀ ਕਰਨਾ ਹੈ। ਰੰਗ ਦਾ ਬਰੰਗ ਪਿੰਗਲੇ ਨੂੰ ਪਾ ਗਿਆ ਤੇ ਖਿੱਚ ਕੇ ਸਰੀਰ ਛੱਪੜੀ ਤੇ ਆ ਗਿਆ। ਐਸੀ ਪ੍ਰਮਾਤਮਾ ਦੀ ਕਿਰਪਾ ਹੋਈ, ਉਹ ਰੁੜਦਾ ਰੁੜੇਂਦਾ ਛੱਪੜੀ ਦੇ ਕੋਲੇ ਆ ਜਾਂਦਾ ਹੈ। ਦੋਵੇਂ ਹੱਥ ਜੋੜ ਕਹਿੰਦਾ, ਪਰਮਾਤਮਾ ਦੁੱਖਾਂ ਤੋਂ ਛੁਡਾ ਦਿਓ ਹਮਾਰੀ ਆਤਮਾ। ਉਹ ਅਰਦਾਸ ਕਰਦਾ ਕਿ ਪ੍ਰਮਾਤਮਾ, ਜਿਸ ਤਰ੍ਹਾਂ ਤੁਸੀਂ ਕਾਲੇ ਕਾਵਾਂ ਤੋਂ ਹੰਸ ਬਣਾ ਦਿੱਤੇ ਹਨ, ਤੇ ਮੇਰੇ ਤੇ ਵੀ ਰਹਿਮਤਾਂ ਕਰ ਦਿਓ, ਮੇਰੇ ਤੇ ਵੀ ਕਿਰਪਾ ਕਰ ਦਿਓ, ਮੇਰਾ ਵੀ ਕੋਹੜ, ਮੇਰਾ ਵੀ ਪਿੰਗਲਪਨ ਖਤਮ ਕਰ ਦਿਓ, ਮਿਟਾ ਦਿਓ। ਰੁੜਦਾ ਰੁੜੇਂਦਾ ਛੱਪੜੀ ਚ ਵੜਿਆ ਤੇ ਸਰਾਜੀਤ ਹੋ ਕੇ ਖਾਰੀ ਕੋਲ ਖੜਿਆ। ਉਹ ਰੁੜਦਾ ਰੁੜੇਂਦਾ ਛੱਪੜੀ ਵਿੱਚ ਵੜ ਜਾਂਦਾ ਹੈ ਤੇ ਇਸ਼ਨਾਨ ਪਾਣੀ ਕਰ ਲੈਂਦਾ ਹੈ ਤੇ ਪ੍ਰਮਾਤਮਾ ਰਹਿਮਤ ਕਰ ਦਿੰਦਾ ਹੈ, ਉਹਦਾ ਕੋਹੜਪਨ ਪਿਗਲਪਨ ਮਿਟਾ ਦਿੰਦਾ ਹੈ। ਇਹ ਖਾਰੀ ਮੂਧੀ ਮਾਰ ਉੱਤੇ ਬੈਠ ਜਾਵਦਾ ਤੇ ਵਾਰ-ਵਾਰ ਹਰੀ ਦੇ ਕਵਿਤ ਗਾਵੰਦਾ। ਸਾਹਿਬ ਕਹਿੰਦੇ ਹਨ, ਜਦੋਂ ਸਰਾਜੀਤ ਹੋ ਜਾਂਦਾ ਹੈ, ਉਸ ਖਾਰੀ ਨੂੰ ਮੂਧੀ ਮਾਰ ਦਿੰਦਾ ਹੈ, ਉਹਦੇ ਉੱਤੇ ਬੈਠ ਜਾਂਦਾ ਹੈ ਤੇ ਪ੍ਰਮਾਤਮਾ ਦੇ ਸੋਹਲੇ ਗਾਉਂਦਾ ਹੈ। ਗੁਰੂ ਵਾਲਮੀਕ ਅੰਮ੍ਰਿਤ ਦੱਬਿਆ ਤੇ ਬੀਬੀ ਰਜਨੀ ਦੇ ਪਿੰਗਲੇ ਨੂੰ ਲੱਭਿਆ। ਸੱਚੇ ਪਾਤਸ਼ਾਹ ਨੇ ਦੱਸਿਆ ਕਿ ਉਹ ਅੰਮ੍ਰਿਤ ਪਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਦੱਬਿਆ ਸੀ, ਜੋ ਜਿਸ ਦੇ ਨਾਲ ਕੋਹੜੀ ਪਿੰਗਲਾ ਸਰਾਜੀਤ ਹੋਇਆ ਸੀ। ਗੁਰੂ ਰਾਮਦਾਸ ਨੇ ਰਚਾਇਆ ਤਾਲ ਜੀ, ਪਾਪੀਆਂ ਦਾ ਲਾਉਣ ਵਾਸਤੇ ਜਗਾਲ ਜੀ। ਉਸੇ ਜਗ੍ਹਾ ਤੇ ਗੁਰੂ ਰਾਮਦਾਸ ਮਹਾਰਾਜ ਨੇ ਤਾਲ ਸਜਾ ਦਿੱਤਾ ਪਾਪੀ ਜੀਵਾਂ ਦੇ ਦੁੱਖਾਂ ਨੂੰ ਖੰਡਣ ਵਾਸਤੇ। ਇੱਕ ਵਾਰੀ ਨਹਾਤੇ ਲੱਥ ਜਾਂਦੇ ਪਾਪ ਜੀ, ਸੰਗਤਾਂ ਨੂੰ ਕਹਿੰਦੇ ਗੁਰੂ ਰਾਮਦਾਸ ਆਪ ਜੀ। ਸਾਹਿਬ ਕਹਿੰਦੇ ਹਨ, ਉਸ ਅੰਮ੍ਰਿਤ ਜਲ ਵਿੱਚ ਗੁਰੂ ਰਾਮਦਾਸ ਮਹਾਰਾਜ ਦਾ ਕਹਿਣਾ ਹੈ ਕਿ ਜਿਹੜਾ ਇਨਸਾਨ ਇੱਕ ਵਾਰੀ ਇਸ਼ਨਾਨ ਪਾਣੀ ਕਰ ਲਵੇਗਾ, ਉਹਦੇ ਜਨਮ ਜਨਮਾਂਤਰਾਂ ਦੇ ਰੋਗ ਸੋਗ ਦੁੱਖ ਦਰਦ ਕਸ਼ਟ ਕਲੇਸ਼ ਖੰਡੇ ਜਾਂਦੇ ਹਨ। ਪਿੰਗਲਾ ਸੀ ਰਾਮ, ਸੀਤਾ ਸੀਗੀ ਰਜਨੀ, ਤੇ ਅੰਮ੍ਰਿਤ ਵਾਲੀ ਬੇਰੀ ਦੁੱਖ ਭੰਜਨੀ। ਸੱਚੇ ਪਾਤਸ਼ਾਹ ਕਹਿੰਦੇ ਜੋ ਪਿੰਗਲਾ ਸੀ ਉਹ ਰਾਮ ਭਗਵਾਨ ਤੋਂ ਪਿੰਗਲਾ ਬਣ ਕੇ ਆਇਆ, ਜੋ ਸੀਤਾ ਸੀ ਉਹ ਰਜਨੀ ਦੇ ਰੂਪ ਵਿੱਚ ਦੁਨੀਆ ਵਿੱਚ ਜਨਮ ਧਾਰਨ ਕਰਦੀ ਹੈ, ਅੰਮ੍ਰਿਤ ਬਾਣੀ ਦੱਸਦੀ ਹੈ। ਪਿੰਗਲਾ ਸੀ ਰਾਮ, ਸੀਤਾ ਸੀਗੀ ਰਜਨੀ, ਤੇ ਅੰਮ੍ਰਿਤ ਬਾਣੀ ਬੇਰੀ ਦੁੱਖ ਭੰਜਨੀ। ਅੰਮ੍ਰਿਤ ਵਾਲੀ ਬੇਰੀ ਦੁੱਖ ਭੰਜਨੀ। ਪਿੰਗਲਾ ਸੀ ਰਾਮ, ਸੀਤਾ ਸੀਗੀ ਰਜਨੀ, ਤੇ ਅੰਮ੍ਰਿਤ ਵਾਲੀ ਬੇਰੀ ਦੁੱਖ ਭੰਜਨੀ।